ਲਓ ਵੀ, ਫੌਜਾਂ ਆ ਗਈਆਂ ਨੇ, ਪਹੁੰਚ ਗਈਆਂ ਨੇ। ਬੋਲੇ ਸੋ ਨਿਹਾਲ। ਪਹੁੰਚ ਗਈਆਂ ਫੌਜਾਂ। ਚੱਲ ਵੀ ਕੱਢ ਫਿਰ ਕੇਰਾਂ ਸਾਈਕਲ ਬਾਹਰ। ਉਹ ਕਿੱਧਰ ਗਿਆ ਇੱਕ?
ਉਹ ਆ ਰਿਹਾ।
ਟਿੰਡੀ।
ਆ ਰਿਹਾ। ਮੱਛਰ ਨਹੀਂ ਆਊਗਾ।
ਪਤਾ ਨਹੀਂ, ਉਹ ਆਇਆ ਹੀ ਨਹੀਂ। ਉਹ ਕਹਿੰਦਾ ਜਾਣਾ, ਆਇਆ ਨਹੀਂ ਹੈਗਾ। ਹੁਣ ਤਾਂ ਜੇ ਆਉਣਾ ਹੁੰਦਾ ਕਦੋਂ ਦਾ ਆ ਜਾਂਦਾ ਉਹ। ਲਓ ਵੀ ਸੰਗਤ ਪਿਆਰੀ, ਅੱਜ ਚੱਲੇ ਆ ਫਤਿਹਗੜ੍ਹ ਸਾਹਿਬ। ਸਾਰੇ ਦੇਖੋ, ਇੱਕ ਤੋਂ ਇੱਕ ਸਾਈਕਲ ਨੇ ਸਾਡੇ ਕੋਲ, ਇੱਕ ਤੋਂ ਇੱਕ ਗੱਡੀਆਂ ਸਾਡੇ ਕੋਲ ਪ੍ਰੋਪਰ ਪੂਰੇ ਢੰਗ ਨਾਲ ਤਿਆਰ ਨੇ। ਤੇ ਅੱਧਾ ਘੰਟਾ ਲੇਟ ਆ, ਚੀਮਾ ਸਾਹਿਬ ਨੇ ਲੇਟ ਕਰਾਇਆ। ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ। ਆਹ ਸਾਈਕਲ ਇੰਪੋਰਟਡ, ਇਹ ਸੁੱਤਾ ਉਠਾਇਆ।
ਚੱਲ ਮੈਂ ਚਾਬੀ ਲੈ ਆਉਣਾ।
ਉਹ ਇੱਕ ਦਿਨ ਪਹਿਲਾਂ ਜਦ ਕੋਈ ਇਹਨਾਂ ਨੂੰ ਮੈਂ ਕਹਿ ਦੇਵਾਂ ਆਪਾਂ ਉੱਥੇ ਜਾਣਾ, ਜਦ ਤਾਈਂ ਰਾਤ ਤੱਕ ਮੇਰੇ, ਜਿੰਨਾ ਚਿਰ ਮੇਰੇ ਕੋਲ ਨਹੀਂ, "ਚਾਚੇ ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ?" ਅੱਛਾ ਇੰਨੇ, ਜਦ ਜਾਣ ਦੀ ਵਾਰੀ ਆ ਜਾਂਦੀ ਹੈ ਮੁੜ ਕੇ।
ਚਾਬੀ ਲਿਆਉਣਾ, ਇਹਨੂੰ ਐ ਸੁੱਤਾ ਪਿਆ, ਮੈਂ ਦੀਪਕ ਐ ਉੱਠਿਆ।
ਅੱਛਾ। ਅੱਛਾ, ਇੱਕ ਹੋਰ ਜਵਾਕਾਂ ਨੂੰ ਆਦਤ ਹੁੰਦੀ, ਆਪਾਂ ਵੀ ਇਹੀ ਉਮਰ ਚ ਲੰਘੇ, ਜੇ ਕੱਲ੍ਹ ਨੂੰ ਕਿਤੇ ਪਤਾ ਨਾ ਹੋਵੇ ਜਾਣਾ, ਸਾਰੀ ਰਾਤ ਆਪਾਂ ਜਾ ਕੇ ਨਾ ਜਾਗਦੇ ਹੀ ਆ, ਸੌਵਾਂਗੇ ਹੀ ਨਹੀਂ, ਹੈਂ? ਇਹੀ ਚੱਕਰ ਹੈ ਨਾ। ਮੁੜ ਕੇ ਜਦ ਵੱਜਦੇ ਨੇ 3-4, ਫੇਰ ਐ ਨਹੀਂ ਪਤਾ ਲੱਗਦਾ ਸੌਂ ਕੇ ਵੀ ਕਿੱਥੇ ਪੈ ਗਏ। ਚਲੋ ਫਿਰ ਸੱਦੋ ਉਹਨੂੰ, ਚੱਲੀਏ ਫਿਰ। ਲੈ ਕੇ ਜਾਇਆ ਕਰੋ ਜਵਾਕਾਂ ਨੂੰ ਸਾਈਕਲਾਂ ਤੇ, ਨਾਲੇ ਤਾਂ ਸਰੀਰ ਪੱਖੋਂ ਵਧੀਆ ਰਹਿੰਦੇ, ਨਾਲੇ ਆਪਣਾ ਕੰਮ ਓਕੇ, ਤੇ ਨਾਲੇ ਜਵਾਕ ਵਧੀਆ ਖੁਸ਼, ਠੀਕ ਹੈ ਨਾ? ਸਾਡੇ ਟਿੰਡੀ ਜੀ ਪਹੁੰਚ ਗਏ ਨੇ, ਪਹੁੰਚ ਗਈਆਂ ਫੌਜਾਂ। ਐ ਬਾਜ ਕਿੱਥੇ ਫਸਾਇਆ ਵੇ। ਹੋਰ ਵੀ ਧਰਮਿੰਦਰ, ਕੀ ਹਾਲ ਆ ਬਾਈ? ਕਾਇਮ ਆ? ਅੱਜ ਫਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਸਾਈਕਲਾਂ ਦੀ, ਹਾਂ। ਸੋ ਨਿਹਾਲ, ਸਤਿ ਸ੍ਰੀ ਅਕਾਲ। ਗੱਡੀਆਂ ਦੀ ਹਵਾ ਫੁੱਲ ਆ। ਚੀਮੇ ਦੀ ਗੱਡੀ ਪੂਰੀ ਲਾਲ ਲਾਲ। ਲੈ, ਇਹਨੇ ਦੇਖ ਗੜਬੀ ਚੱਕੀ ਆ। ਉਹ ਕਿੱਥੇ ਚੱਲਿਆ? ਮੰਦਰ ਚੱਲਿਆ? ਓ ਨੰਨੂ। ਹਾਂ, ਕਿਵੇਂ ਆ? ਮੰਦਰ ਚੱਲਿਆ? ਇਹਦਾ ਬੰਦਾ ਪੂਰਾ ਹੈ, ਗੁਰਦੁਆਰਾ ਸਾਹਿਬ ਦਾ ਹੀ ਪੱਕਾ ਟਾਈਮ ਹੈ ਇਹਦਾ ਤੇ ਮੰਦਰ ਦਾ ਵੀ ਪੂਰਾ ਪੱਕਾ ਬੰਦਾ ਹੈ। ਬੋਲੇ ਸੋ ਨਿਹਾਲ। ਚੱਲੀਆਂ ਫੌਜਾਂ। ਕਿਉਂ, ਹੁਣ ਇਹਦੀ ਕੀ ਕਰਤਾ ਜਿਹੜੀ ਹੁਣ ਨਹੀਂ ਉਤਰਦੀ ਚੈਨ? ਆ ਤੇਰਾ ਗੱਡੀ ਤੇਰੀ ਹਰੇ ਰੰਗ ਦੀ। ਆ ਦੇ। ਹੌਲੀ ਹੌਲੀ ਚਲੋ ਆਰਾਮ ਨਾਲ।
ਨਹਿਰ।
ਹਰਾ ਸੀਗਾ।
ਸਾਈਕਲ ਨੂੰ?
ਹਾਂਜੀ, ਹੁਣ ਕਰਤਾ ਸੀ ਫਿਰ ਮੈਂ ਲਾਲ।
ਹਾਂ।
ਹੁਣ ਕਰਨਾ ਮੈਂ ਕਾਲਾ।
ਬਸ ਠੀਕ ਆ, ਰੰਗ ਬਦਲਦੇ ਰਿਹਾ ਕਰ।
ਹੋਰ।
ਠੀਕ ਆ ਨਾ?
ਇੱਕ ਮਹੀਨੇ।
ਨਾ ਨਾ, ਠੀਕ ਆ ਗੱਲ। ਆਹ ਦੇਖ ਕਿੰਨਾ ਇੱਕ ਜੂਨ ਉਤੋਂ ਇਹੋ ਜਿਹਾ ਦੁੱਖ ਹੈ। ਹਾਂ ਪੂਰੀ ਦੋਨੇ ਲੱਤਾਂ ਖੜ ਗਈਆਂ ਵਿਚਾਰੀ ਦੀਆਂ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਭ ਨੂੰ ਸਰਬੱਤ ਦਾ ਭਲਾ ਕਰੇ। ਉਹ ਵੀ ਗੱਡੀਆਂ 'ਚ ਹਵਾ ਘੱਟ ਆ ਥੋੜ੍ਹੀ ਜਿਹੀ, ਹਵਾ ਪਵਾ ਲਈਏ। ਕਿਵੇਂ ਤੇਰੇ ਵਾਲੀ ਗੱਡੀ ਠੀਕ ਆ ਹਵਾ?
ਕਿਵੇਂ
ਗੱਡੀ ਜਾਂਦੀ ਆ ਛਲਾਂਗਾਂ ਮਾਰਦੀ। ਮਾਲ ਗੱਡੀ ਆ, ਮਾਲ। ਹੁਣ ਜਾਣੀਆਂ ਗੱਡੀਆਂ ਟਾਪੋ ਟਾਪ। ਗਾਂਹ ਜ਼ੋਰ ਵੀ ਲੱਗਣਾ ਫਿਰ। ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਮਰ ਗਿਆਂ ਦੇ ਪਿੱਛੋਂ ਲੋਕੀ ਪਾਉਂਦੇ ਕਹਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ। ਪੀ ਲਓ ਪਾਣੀ। ਹੈਂ? ਉਹ ਰਸਤੇ ਰੁਸਤੇ ਖੋਲ੍ਹ ਦਾਂ, ਕੋਈ ਚੱਕਰ ਨਹੀਂ। ਇਹ ਰਾਹ ਨੂੰ ਕਰੇ ਦੱਸ ਕਿਹੜਾ। ਸਿਮ ਸਿਮ ਖੁੱਲ ਜਾ ਵਾਲਾ ਦਰਵਾਜ਼ਾ ਲਾ, ਇੱਥੋਂ ਦੋ ਜੰਪ ਮਾਰ, ਪਰਲੇ ਪਾਸੇ ਹੋ ਜਾ। ਪੀਓ ਪਾਣੀ। ਲੈ ਵੀ ਬਾਈ, ਤੇਰੀ ਮੋਟਰ ਤੇ ਲੱਗਿਆ ਪਾਣੀ ਪੀਣ ਭਰਾ ਦੀ ਤੇ। ਆ ਗਿਆ ਨੰਦ। ਆ ਫੜੀਂ ਕਿਤੇ ਤੇਰਾ ਗਲਾ ਕੰਦ। ਆਹਾ। ਰੱਬ ਦੇ ਸ਼ਹਿਜ਼ਾਦੇ ਬਣ ਕੇ ਦੁਨੀਆ ਤੇ ਆਉਂਦੇ ਜਿਹੜੇ, ਜ਼ਿੰਦਗੀ ਦੇ ਆਸ਼ਿਕ ਬਣ ਕੇ ਜ਼ਿੰਦਗੀ ਨੂੰ ਜਿਉਂਦੇ ਜਿਹੜੇ, ਜ਼ਿੰਦਗੀ ਦੀਆਂ ਮੌਜਾਂ ਵੇ ਉਹਨਾਂ, ਜ਼ਿੰਦਗੀ ਦੀਆਂ ਮੌਜਾਂ ਵੇ ਉਹਨਾਂ ਰੱਜ ਰੱਜ ਕੇ ਮਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਆ ਗਈ ਓ ਨਹਿਰ ਉੱਤੋਂ, ਆ ਗਈ ਚੜ੍ਹਾਈ ਓਏ, ਲਾ ਦੋ ਓਏ ਜ਼ੋਰ ਪੂਰਾ ਮੇਰੇ ਓ ਭਾਈ ਓਏ।
ਚੜ੍ਹਾਈ ਤੇ ਰਾਟ ਪੈਂਦਾ, ਠੀਕ ਆ, ਢਲਾਈ ਤੇ ਨਜ਼ਾਰਾ ਆਉਂਦਾ। ਆ ਗਈਆਂ ਨੇ ਨਹਿਰਾਂ, ਲੈ ਲੋ ਬਈ ਸਾਹ ਮੁੰਡਿਓ। ਓਏ ਓਏ, ਮੇਰਾ ਫੋਨ ਵਿੱਚ ਨਾ ਸੁਟਾ ਦਿਓ ਕਿਤੇ। ਆਹ ਹੈਗੀ ਆ ਗੁਰਜੀਤ ਦੀ ਮੋਟਰ ਕੋਟਲੇ ਵਾਲੇ ਦੀ। ਆਹ ਸਾਈਕਲ ਦਾ ਬਾਈ ਇੰਨਾ ਰਵਾਂ ਚੱਲਦਾ, ਜੀ ਕਰਦਾ ਚਲਾਈ ਜਾਵਾਂ, ਚਲਾਈ ਜਾਵਾਂ।
ਚਾਚਾ ਜੀ।
ਹਾਂ।
ਧੁੰਦ ਪੈ ਰਹੀ ਹੈ ਜੀ ਉੱਧਰ?
ਧੁੰਦ ਨਹੀਂ ਪੈਂਦੀ ਵੀਰੇ, ਧੂੰਆਂ ਹੀ ਛੱਡਿਆ ਏ ਨਾਈਟ੍ਰੋਲੈਕਸ ਫਾਰਮਿੰਗਸ ਦਾ, ਸਮਝ ਗਿਆ? ਤਾਂ ਤੁਸੀਂ ਐਂ ਲੱਗੇ ਹੋ ਨਾ ਕਰਨ ਵੀ ਸਾਈਕਲ ਐਂ ਕਰਦੀ ਏ, ਸਾਈਕਲ ਐਂ ਕਰਦੀ ਏ। ਆਹ ਵੀਰ ਸਾਡਾ, ਇਹਨੇ ਲਾਇਆ ਸਾਈਕਲ। ਇਹ ਕਰਦੀ ਨਹੀਂ, ਇਹ ਕਰਦਾ ਹੁੰਦਾ ਬੰਦਾ, ਇਹ ਜਨਾਨੀ ਨਹੀਂ ਹੈਗੀ। ਆਹ ਦੇਖ, ਕਰਦੀ ਆ ਏ, ਆ ਏ, ਇਹ ਆ ਕਰਦੀ। ਆ ਇੱਕ ਉਹ ਵੀ ਕਰਦੀ ਏ, ਆ ਦੇ ਜਿਹੜੀ ਇਹਦੇ ਕੋਲੇ ਆ। ਬਾਕੀ ਸਾਰੇ ਕਰਦੇ ਨੇ, ਆ ਕਰਦੇ ਨੇ।
ਆ ਸਾਰਾ ਦਾ ਕਰਦਾ।
ਆ ਇਹ ਸਾਈਕਲ ਆ, ਇਹ ਸਾਈਕਲ, ਉਹ ਸਾਈਕਲ ਉਹ ਨਹੀਂ ਹੁੰਦੀ, ਜਨਾਨੀ ਨਹੀਂ, ਬੰਦਾ ਏ। ਲਓ ਵੀ ਫਾਟਕ ਹੈਗੇ ਬੰਦ, ਗੱਡੀ ਆਉਣ ਵਾਲੀ, ਰੇਲ ਗੱਡੀ। ਰੋਕ ਲਾ, ਰੋਕ ਲਾ ਇੱਥੇ ਹੀ। ਗਾਂਹ ਨਹੀਂ ਜਾਣਾ। ਬਸ, ਬਸ, ਰੋਕ ਲਾ। ਜੈਕਾਰਾ ਗਜਾਵੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਪਹੁੰਚ ਗਏ ਫਤਿਹਗੜ੍ਹ ਸਾਹਿਬ। ਉਹ ਬਈ ਸੇਵਾਦਾਰ ਕਹਿੰਦੇ ਵੀ ਭਾਈ ਜਿਹਦੇ ਜਿੰਦਾ ਨਹੀਂ ਹੈਗਾ ਉਹਦੀ ਜ਼ਿੰਮੇਵਾਰੀ ਨਹੀਂ। ਗੱਲ ਵੀ ਠੀਕ ਹੈ, ਇੱਥੇ ਕੀ ਪਤਾ ਲੱਗਦਾ ਕਿਹੜਾ ਕਿਹਦਾ ਚੱਕ ਕੇ ਲੈ ਜਾਵੇ। ਫਿਰ ਆਪਾਂ ਯੰਤਰ ਦੇਖੋ, ਕਹਿੰਦੇ ਜੱਟ ਜੁਗਾੜੀ ਹੁੰਦੇ ਆ, ਇੱਕੋ ਜਿੰਦੇ ਨਾਲ ਆਪਾਂ ਤਿੰਨੇ ਹੀ ਠੋਕ ਦੇਣੇ ਨੇ, ਠੀਕ ਹੈ। ਆ ਲੈ ਫੜ ਮੇਰਾ ਪੁੱਤਰ, ਖੁਸ਼ ਹੋ ਗਿਆ ਟਿੰਡੀ। ਇਹਨੂੰ ਐਂ ਸੀ ਵੀ ਮੇਰਾ ਸਾਈਕਲ ਭਾਈ ਕਿਤੇ ਨਾ ਬੁੜਕ ਵੇਖ ਲੈ। ਠੀਕ ਹੈ, ਓਕੇ ਰਿਪੋਰਟਾਂ। ਚਲੋ। ਵਾਹਿਗੁਰੂ ਸੱਚਾ ਪਾਤਸ਼ਾਹ। ਵਧੀਆ ਯਾਰ। ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕਾ, ਤੂੰ ਹੀ ਤੂੰ ਦਾਤਿਆ, ਸਰਬੱਤ ਦਾ ਭਲਾ ਕਰੀਂ ਵਾਹਿਗੁਰੂ, ਤੂੰ ਹੀ ਤੂੰ। ਜੀ ਨਹਿਰ ਤੇ ਰੁਕੇ ਸੀਗੇ ਤੇ ਹੁਣ 5-7 ਮਿੰਟ ਰੈਸਟ ਕਰਕੇ ਫੇਰ ਪਾ ਲਈ ਚਾਲੇ।
ਚੱਲੀਆਂ ਫੌਜਾਂ।
ਚਲੋ ਬਈ, ਚਲੋ ਬਈ ਫੌਜ।
ਚਲੋ।
ਆ ਗੱਡੀਆਂ ਜਾਣੀਆਂ ਨੇ ਹੁਣ 80 ਤੇ। ਓਏ ਸਾਲੇ, ਸੱਚ ਮੈਂ ਸਾਈਕਲ ਇੰਨਾ ਭਜਾ ਲਿਆ, ਇਹਦੀਆਂ ਬ੍ਰੇਕਾਂ ਵੀ ਨਹੀਂ ਹੈਗੀਆਂ। ਓਏ ਹੋਏ, ਪਾਸੇ ਕਰ ਲਓ ਮੇਰੇ ਸਾਈਕਲ ਦੀਆਂ, ਮੇਰੇ ਤਾਂ ਚੇਤੇ ਹੀ ਨਹੀਂ ਸੀ ਬ੍ਰੇਕਾਂ ਦੀ ਇੱਥੇ ਲੱਗਦੀਆਂ ਨੇ, ਪੈਰ ਘਸਾਉਣੇ ਪੈਂਦੇ ਨੇ।
ਲਾਡਾ ਲਾਡਾ।